ਲੋ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ ਪੇਜ JALLI_YOUTUBER ਤੇ। ਜੇ ਆਪਣੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਅੱਜ ਦੇ ਦਿਨ ਦੀ ਸ਼ੁਰੂਆਤ ਆਪਾਂ ਮੁੰਡੇ ਤੋਂ ਕਰ ਦਿਆਂਗੇ, ਸਰਵਿਸ ਕਰਾਉਣੇ ਆਂਗੇ। ਮੈਨੂੰ ਕਿਹਾ ਕੰਡੇ ਕੱਢ ਦਿਆਂ, ਬੰਦ ਹੋਇਆ ਪਿਆ ਜਮਾਂ, ਐਂ ਚੱਲੀ ਜਾਂਦਾ ਸੀਗਾ। ਖੰਡਿਆ ਤਾਂ ਸਾਰਾ ਮੁੰਡੇ ਨੇ। ਏਸੀ ਆ ਜਮਾਂ ਐਨ ਕਰਤਾ ਕੱਪੜੇ ਦੁਬਾਰੇ, ਹਨਾ ਓਏ। ਆਹੀ ਆ ਮੇਨ ਚੀਜ਼ ਇਹਦੀ।
ਇੱਕ ਲਿਫਾਫਾ ਲਿਆਈ ਛੋਟਾ ਜਿਹਾ, ਇੱਥੇ ਪਾਉਣਾ।
ਲਫਾਫਾ ਲੈ ਆਉਣਾ।
ਹਾਂ,
ਮੁੰਡੇ ਕਰਤੇ ਗੱਲ ਬਾਕੀ ਹੋਰ ਥੋੜਾ ਜਿਹਾ ਵੱਡਾ ਯਾਰ।
ਥੋੜਾ ਜਿਹਾ ਵੱਡਾ ਲਿਆ ਦੇ ਯਾਰ। ਨਹੀਂ।
ਲਫਾਫਾ ਲਫਾਫਾ ਚਾਹੀਦਾ ਮੁੰਡੇ ਨੂੰ ਕਹਿੰਦੇ। ਬਿਸਕੁਟ ਵੀ ਕੱਢ ਦਿੰਦੇ, ਫਿਰ ਆਹ ਲੈ ਜਾਂਦੇ। ਲੈ ਮੁੰਡਿਆ, ਦੇਖ ਬਣੂ ਗੱਲ ਨਾਲ ਡਬਲ ਹੋ ਗਿਆ ਕੰਮ, ਹਨਾ।
ਆਪਣਾ ਮੁੰਡਾ ਨਹੀਂ ਪੈਂਦਾ ਹੁਣ ਤੈਨੂੰ ਦੱਸਾਂ, ਗੇਮ ਤਾਂ ਆਹੀ ਚੀਜ਼ ਹੁੰਦੀ ਹੈ ਪੀਸੀ ਦੀ।
ਆਹ ਡੱਬੀ ਜੀ, ਆਹ ਕਵਰ ਜਿਹਾ ਫੜਾਵਾਂ। ਇਹ ਵਧੀਆ ਸਿਸਟਮ ਹੈ, ਪਾਣੀ ਧਾਣੀ ਜਿਹਾ ਬੜਾ ਘੱਟ ਖਿੰਡਦਾ ਇਹਦੇ ਨਾਲ, ਹਨਾ।
ਹੂੰ।
ਝੁੱਗਾ ਹੈ ਝੁੱਗਾ, ਚਲਾ ਤਾ ਕੰਮ। ਬਾਹਰੇ ਵੀ ਜਾਂਦਾ ਪਾਣੀ ਇਹਦਾ। ਲੋ ਵੀ ਮਿੱਤਰੋ, ਚਮਕਣ ਲੱਗ ਗਿਆ ਕਰਾਂ ਦਾ, ਬਹੁਤ ਫਰਕ ਪੈ ਗਿਆ ਅੱਗੇ ਨੂੰ, ਹਨਾ। ਸਰਫ ਨਾਲ ਧੋਤੇ ਮੁੰਡੇ ਨੇ ਸਾਰਾ ਕੁਛ। ਇਹੋ ਜਿਹੀ ਸਰਵਿਸ ਕੋਈ ਨਹੀਂ ਕਰਦਾ ਹੈਗਾ, ਹਨਾ ਓਏ? ਕਰਦਾ ਨਹੀਂ ਨਾ ਕੋਈ ਸਰਵਿਸ ਐ। ਇੱਕ ਨੰਬਰ ਸਰਵਿਸ ਹੈ। ਕੌਣ ਧੋਂਦਾ ਐ ਸਰਫ ਨਾਲ? ਕਹਿੰਦਾ ਨਵਾਂ ਬਣਾ ਦਾਂਗੇ, ਗੱਲ ਬਣਾ ਕੇ ਜਾਵਾਂਗੇ। ਇਹ ਮੁੰਡੇ ਦਾ ਆਪਾਂ ਨੰਬਰ ਮੈਂਸ਼ਨ ਕਰਾਇਆ ਤੁਹਾਨੂੰ, ਸਰਵਿਸ ਕਰਾਉਣੀ ਆਏ ਸੰਪਰਕ ਕਰੋ ਇਹਦੇ ਨਾਲ ਜ਼ਰੂਰ। ਬਣਾ ਦੀ ਜਮੈਣ, ਚਮਕਣ ਲਾਤੇ ਸਾਰੇ ਪੀਸ ਸਰਫ ਸੁਰਫ ਮਾਰ ਕੇ। ਐ ਨਹੀਂ ਹੈਗਾ ਵੀ ਕੋਈ ਧੂੜ ਮਿੱਟੀ ਰਹਿ ਜੂ ਮਾੜੀ ਮੋਟੀ। ਕਹਿੰਦਾ ਜਦੋਂ ਕੰਮ ਹੀ ਕਰਨਾ ਇੱਕ ਨੰਬਰ 'ਚ ਕਰਨਾ ਹੈਗਾ। ਮੁੰਡੇ ਨਾਲ ਜ਼ਰੂਰ ਸੰਪਰਕ ਕਰਿਓ ਬਈ, ਜੇ ਕਿਸੇ ਨੇ ਸਰਵਿਸ ਕਰਵਾਉਣੀ ਹੈ ਏਸੀ ਦੀ।
ਫਿੱਟ ਕਰਤਾ ਮੁੰਡੇ ਨੇ। ਇਹਦੇ ਵਿੱਚ ਆਪਾਂ ਤਾਹਾਂ ਵਾਲੇ ਦਾ ਵੀ ਕਰਦੇ ਆ ਬਲੋਰ ਜੇ ਦੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਲੋ ਵੀ ਮਿੱਤਰੋ, ਹੁਣ ਉੱਪਰਲਾ ਕਰ ਦਿਆਂਗੇ ਸਰਵਿਸ ਇਹਦੀ, ਇਹ ਵੀ ਬੰਦ ਹੋਇਆ ਪਿਆ ਨਾ। ਚੱਲ ਨੇਰੀਆਂ ਗੱਪੇ ਵਾਲੇ ਹੁੰਦੇ ਨੇ ਯਾਰ ਖੇਤਾਂ ਕਰਕੇ ਨਾ, ਤਾਂ ਕਰਕੇ। ਗਾਰ ਹੀ ਵਾਲਾ ਨਿਕਲਦਾ ਗਾਰ। ਚਲੋ ਚਲਾਤਾ, ਪਾਣੀ ਮਾਰਦਾ ਕਰਦਾ ਨਾ ਉਹ ਇਹਦੇ ਜਿਹੜਾ ਮਾੜਾ ਮੋਟਾ ਹੋਊਗਾ।
ਇਹ ਵਿੱਚ ਖੜਿਆ ਨਹੀਂ।
ਸੈਟਿੰਗ ਇਹਦੀ ਕਰਦੇ। ਟਰਬੋ ਲਵਾਤੀ ਇਹਦੇ ਅੱਡ ਐਕਸਟਰਾ ਇੱਕ ਵੱਧ ਕੂਲਿੰਗ ਕਰਨ ਵਾਸਤੇ, ਹਨਾ?
ਹੂੰ।
ਮੋਡੀਫਾਈ ਕਰਿਆ ਆਪਣੇ ਏਸੀ, ਹਨਾ?
ਹੂੰ।
ਏਸੀ ਮੋਡੀਫਾਈ ਵੀ ਕਰ ਦਿੰਦਾ ਹੈ ਬਈ ਮੁੰਡਾ ਇਹ। ਦੇਖੋ ਮਿੱਤਰੋ, ਉਰੇ ਟੈਸਟ ਚੱਲਦਾ ਨਹੀਂਗਾ, ਤੁਹਾਨੂੰ ਕਰੰਟ ਦਿਖਾਉਣਾ ਹੈ ਲਾਈਟਾਂ ਦਾ, ਹਨਾ ਮੁੰਡਿਓ? ਵੱਡੀ ਲੈਣੀ ਜਾਂਦੀ ਆ, ਥੱਲੇ ਕਰੰਟ ਆਉਂਦਾ ਹੈਗਾ।
ਹਾਂ, ਫੁੱਲ ਗਰੰਟੀ।
ਆਦੇ ਜਿਉਂ ਜਿਉਂ ਕੋਲੇ ਜਾਈ ਜਾਂਦੇ ਆਂਗੇ, ਚੱਲੀ ਜਾਂਦਾ ਤੇ ਵਧ ਜਾਂਦਾ ਹੈਗਾ ਕੰਮ ਹੈ। ਆਦੇ ਉਹ ਚਮੱਕੇ ਮਾਰਦਾ ਹੁਣ। ਆ ਦੇਖੋ, ਆਦੇ ਜਿਉਂ ਜਿਉਂ ਆਪਾਂ ਦੂਰ ਜਾਂਦੇ ਆਂਗੇ, ਇਹ ਬੁੱਝ ਜਾਂਦਾ ਹੈਗਾ। ਦੇਖੋ, ਅਰਥ ਆਉਂਦਾ ਉਰੇ ਨੀਚੇ, ਇਹ ਆ ਬੁੱਝ ਗਿਆ। ਆਦੇ ਇੱਧਰ ਜਿਉਂ ਜਿਉਂ ਲਵੇ ਜਾਂਦੇ ਆਂਗੇ, ਚੱਲ ਪੈਂਦਾ ਦੁਬਾਰੇ। ਲਓ ਵੀ ਮਿੱਤਰੋ, ਪਹੁੰਚ ਗਏ ਅੱਜ ਆਪਾਂ ਫੇਰ ਆਪਣੇ ਯਾਰ ਬੇਲੀ ਕੋਲੇ। ਇਹਦੇ ਖੂੰਜੇ ਕੱਲਿਆਂ ਚ ਲਾ ਤੇ ਹਲ। ਕੱਲ੍ਹ ਨੂੰ ਆਪਾਂ ਨੇ ਕੰਪਿਊਟਰ ਕਰਾ ਲਵਾਉਣਾ ਮਿੱਤਰੋ, ਤਾਂ ਕਰਕੇ ਫਿਰ ਸੁਹਾਗਾ ਮਾਰ ਦਿਆਂਗੇ ਵਾਹਨ 'ਚ। ਸੁਹਾਗਾ ਜ਼ਰੂਰੀ ਹੈ, ਉਹੀ 800-900 ਰੁਪਈਆ ਬਚ ਜੂ, ਘੰਟਾ ਘੱਟ ਲਾ ਦੂਗਾ। ਨਹੀਂ ਤੁਹਾਨੂੰ ਪਤਾ ਫਿਰ ਘੰਟਾ ਵੱਧ ਲੱਗੂ। ਤਾਂ ਕਰਕੇ ਫਿਰ ਆਪਣੀ ਤਿਆਰੀ ਫੁੱਲ ਹੈ। ਮੁੰਡਾ ਆਉਂਦਾ ਹੈਗਾ, ਇੱਕ ਆਹ ਮੁੰਡਾ ਨਾਨਕੀ ਆਇਆ ਹੈਗਾ ਕੰਮ ਕਰਨ ਵਾਸਤੇ, ਇਹਨੂੰ ਫੜਾਵਾਂਗੇ ਟਰੈਕਟਰ, ਨਾਲ ਡਰਾਈਵਰ ਬਣਾਵਾਂਗੇ। ਇੱਕ ਤਾਂ ਡਰਾਈਵਰੀ ਵਾਲੇ ਬਣਾਉਣੇ ਨੇ ਅਸੀਂ ਨੇ, ਇੱਕ ਇਹ ਹੋਇਆ, ਇੱਕ ਉਹ ਆਊਗਾ। ਨਵੇਂ ਡਰਾਈਵਰ ਤਿਆਰ ਕਰਦੇ ਹਾਂ ਅਸੀਂ ਆਪਾਂ, ਫਿਰ ਬੈਠ ਕੇ ਇਹਨਾਂ ਤੋਂ ਕੰਮ ਕਰਾਇਆ ਕਰਾਂਗੇ। ਉਹ ਉੱਥੇ ਲਾ ਕੇ ਆਵਾਂਗੇ ਜੋ ਖੁੰਝੇ ਜਿੱਥੇ ਚਾਰ ਵਾਲਾ ਟੋਆ ਆਇਆ ਸੀਗਾ, ਤਾਂ ਕਰਕੇ ਹਲ ਲਾਉਣਾ ਜ਼ਰੂਰੀ ਸੀ। ਉੱਥੇ ਗਿੱਲਾ ਸੀਗਾ ਕੱਲ੍ਹ ਤੱਕ, ਉਹ 'ਚ ਹਵਾ ਜੀ ਪੈ ਜੂ, ਉੱਥੇ ਆਪਾਂ ਸੁਹਾਗਾ ਮਾਰਦੇ ਨਹੀਂ। ਤੇ ਮਿੱਤਰੋ, ਆਉਂਦਾ ਹੈਗਾ ਯਾਰ ਬੇਲੀ ਆਪਣਾ, ਤੁਹਾਨੂੰ ਦਿਖਾਉਣੇ ਆਗੇ, ਫਿਰ ਚਲਾਉਣੇ ਆ ਦੁਬਾਰੇ, ਵੀਡੀਓ ਸਟਾਰਟ ਕਰਾਂਗੇ ਫੇਰ। ਇੰਨੇ ਆਪਾਂ ਸਟਾਪ ਕਰੀਏ ਉਰੇ।
ਆਲੇ ਦੁਆਲੇ ਬਾਈ ਗੇੜੇ ਲਾਉਣੇ ਆ, ਤੁਹਾਨੂੰ ਪਤਾ ਉੱਥੇ ਆਪਾਂ ਖਾਲ ਜਿਹਾ ਪਾਇਆ ਸੀਗਾ। ਫਿਰ ਇਹਦੇ ਲਈ ਮੈਂ ਇੱਕ ਵਾਰੀ ਗੇੜਾ ਲਾ ਆਉਂਦੇ ਆ, ਕੋਠੇ ਗੱਲਾਂ 'ਚ ਗੇੜਾ ਲੱਗ ਜੂਗਾ। ਝੋਟਾ ਦਬਦਾ ਕਿੱਥੇ ਆ, ਫੁੱਲ ਥੱਲੇ ਸਿੱਟੇ ਹੋਏ ਨੇ ਦੇਖੋ। ਲਿਫਟ ਤੇ ਹੱਥ ਲਾਉਣ ਦੀ ਲੋੜ ਨਹੀਂ ਹੈਗੀ, ਐਂ ਚੱਲਦੀ ਆ ਝੋਟਾ। ਦੇਖੋ ਹਾਂ ਖਿੱਚਦਾ ਕਰਦੇ ਫਿਰ ਆਏ ਆ, ਫਿਰ ਦਬਦਾ ਨਹੀਂ ਹੈਗਾ। ਉਹ ਧਾਗਾ ਮਾਰਨ ਲੱਗ ਗਏ, ਕਰਤਾ ਸਟਾਰਟ ਕੰਮ ਧਾਗੇ ਦਾ। ਹੁਣ ਮਾਰ ਦਿੰਦੇ ਆਪਾਂ 10-15 ਮਿੰਟ ਤੱਕ, ਉਹ ਸੌਰੀ ਸੌਰੀ ਸੌਰੀ, 10-15 ਮਿੰਟ ਘੰਟੇ ਚ, ਇੱਕ ਘੰਟੇ ਦਾ ਲੱਗੂ। ਦਿਖਾਉਣੇ ਆ ਤੁਹਾਨੂੰ ਫਿਰ। ਮੁੰਡੇ ਆਹ ਦੇਖ ਰਹੇ ਨੇ ਆਪਾਂ ਨੂੰ, ਆਪਣੀ ਡਰਾਈਵਰੀ ਵੀ ਕਿਵੇਂ ਆ ਗਈ। ਹਾਂ ਰਾਏ ਰਾਏ ਕਰੀ ਜਾਂਦੇ ਨੇ ਰਾਏ, ਦੱਸਦਾ ਨਹੀਂ ਹੈਗਾ ਜੱਟ ਵੀ। ਮਿੱਤਰੋ ਕਾਂਡ ਹੋ ਗਿਆ, ਡਰਾਵਲੀ ਨਿਕਲ ਗਈ ਮਿੱਤਰੋ। ਪਿੰਨ ਟੁੱਟ ਗਿਆ ਮੈਨੂੰ ਲੱਗਦਾ ਇਹਦਾ। ਪਿੰਨ ਦੇਖੀਏ ਟੂਲ 'ਚ ਹੈਗਾ ਕਿ ਨਹੀਂ। ਪਿੰਨ ਟੁੱਟ ਗਿਆ। ਉਹ ਮੁੰਡਾ ਆ ਗਿਆ ਪਾਣੀ ਲੈ ਕੇ। ਹੈ ਓਏ, ਪਿੰਨ ਹੀ ਟੁੱਟ ਗਿਆ, ਪਿੰਨ ਟੁੱਟ ਗਿਆ ਤੀ।
ਹਾਂ। ਹੈ।
ਕਾਰਨ ਕੀ ਬਣਿਆ ਵੀ ਟੁੱਟਣ ਦਾ? ਦੇ ਕੋਈ ਰਾਏ, ਕਿਉਂ ਟੁੱਟਿਆ?
ਇਹ ਪਤਾ ਕੀ ਐਵੇਂ ਕਰਦਾ, ਜ਼ੋਰ ਜ਼ੋਰ ਕਰਦੀ ਬਾਬਾ।
ਹਾਂ ਹਾਂ, ਜ਼ੋਰ ਵਾਲਾ ਮਾਰਦਾ ਟਰੈਕਟਰ ਆਪਣਾ।
ਪਾਣੀ ਪੀ ਲਾ ਸਾਰੀ ਕਹਿੰਦੀ ਹੁਣ ਤੇ ਵਾਸਤੇ ਲੈਂਦੀ ਆ।
ਹਾਂ, ਬਾਹਲੀ ਸੇਵਾ ਕਰਦਾ ਮੁੰਡਾ, ਪੂਰੀ ਸੇਵਾਦਾਰ ਮੁੰਡਾ ਇਹ।
ਇਹ ਪਤਾ ਕਰਨੀ ਜ਼ਰੂਰੀ ਆ, ਰੁੱਸ ਜੂਗਾ ਫਿਰ।
ਉਹ ਆ ਗਏ ਦੋ ਮੁੰਡੇ ਹੋਰ। ਪਿੰਨ ਟੁੱਟ ਗਿਆ, ਡਰਾਵਲੀ ਨਿਕਲ ਗਈ ਤੀ। ਮੰਨਦਾ ਝੋਟੇ ਨੂੰ, ਐ ਤੋੜਦਾ ਚੀਜ਼ਾਂ ਤੇ ਪੜਾਕੀ ਪਾਉਂਦਾ।
ਪਾਤੀ ਪੈਨ ਓਏ, ਹੈਗੀ ਕੋਈ ਪੈਨ?
ਪਿੰਨਾ ਵਾਧੂ ਯਾਰ, ਟੂਲ ਭਰ ਕੇ ਲੈ ਆਇਆ, ਮੈਨੂੰ ਪਤਾ ਵੀ ਟੁੱਟਣੀ ਆ।
ਫੁੱਲ ਭਰ ਕੇ ਰਿਹਾ।
ਟੂਲ ਭਰਿਆ ਹੋਇਆ ਪਿੰਨਾਂ ਦਾ। ਪਾਣੀ ਪੂਣੀ ਪੀ ਲਈਏ ਮਿੱਤਰੋ, ਫੇਰ ਦਿਖਾਉਣਾ ਤੁਹਾਨੂੰ ਕਾਰਵਾਈ ਕਰਦਾ ਮੁੰਡਾ ਜੇ ਕਾਰਵਾਈ ਜੇ ਕਰੂ ਕੁਛ।
ਬਾਲਾ ਟਰੈਕ।
ਹੱਥ ਨਾਲ ਚੱਕ ਲੈਣਾ ਓਏ।
ਐਨੇ ਕਿਹੜਾ ਕਹਾਂ ਮਾਰੇ ਭੈਣ ਦਾ ਯਾਰ, ਲਾਲ ਤਾਂ ਸਹੀ ਵੱਜ ਰਹੀ ਹੈ ਨਹੀਂ।
ਨਾ ਨਾ ਚੱਕ ਓਏ,
ਸਹੀ ਪਾਣੀ ਦਿੰਦਾ ਕਿੱਥੋਂ ਓਏ?
ਪਾਣੀ ਨਹੀਂ ਹੈਗਾ ਯਾਰ। ਪਾਣੀ ਪਾਣੀ ਬਾਬੇ ਹੈਗਾ ਓਏ।
ਮੈਂ ਪਾਣੀ ਤਾਂ ਖਾਲੀ ਹੋ ਰਿਹਾ ਹੈਗਾ, ਜਮਾ ਵੀ ਨਹੀਂ ਦਿੰਦੀ ਨਹੀਂ ਹੈਗਾ ਪਾਣੀ ਜੇ ਤਾਂ।
ਆ ਤਾਈਓ ਫਿਰ ਸੂਈ ਚੱਕੀ ਜਾਂਦਾ ਨਾ ਓਏ। ਦੇਖੀ ਆ, ਦੇਖੋ ਮਿੱਤਰੋ,
ਕਹਿੰਦਾ ਇਹਦਾ ਦੋ ਪਏ ਨਾ, ਮੈਨੂੰ ਐ
ਸੂਈ ਤਾਂ ਹੀ ਜਗਦਾ ਹੈ। ਪਾਣੀ ਪਾ ਮੁੰਡਿਆ, ਨਾਲੇ ਆਪਾਂ ਪਾਣੀ ਪੀ ਲਈਏ।
ਆਹ ਦੇਖੋ ਭਰੀ ਭਰੀ ਹੋਈ ਆ, ਭਰੀ ਹੋਈ ਆ, ਤੇ ਇੰਨਾ ਪਾਣੀ ਦੇਖਦੇ ਆ ਕਿੰਨਾ ਕੁ ਪਊ।
ਦੇਖਦੇ ਕਿੰਨਾ ਕੁ ਪਊਗਾ।
ਫੁੱਲ ਭਰੀ ਹੋਈ ਆ, ਦੇਖਦੇ ਆਂ ਜੇ ਕਦੋਂ ਦੇ ਮਾਮੇ ਨੇ।
ਅੱਧਾ ਡੋਲੀ ਜਾਂਦਾ। ਚੱਲ ਕੋਈ ਨਹੀਂ, ਦੋ ਉਂਗਲਾਂ ਡੁੱਲ ਜਾਊਗਾ।
ਇਹ ਤਾਂ ਮੈਨੂੰ ਲੱਗਦਾ ਅੱਜ ਯਾਰ ਓਏ ਗਰਮ ਤਾਂ ਹੋਊ ਭਾਵੇਂ ਨਾ, ਸਾਰਾ ਕੁਝ ਬੰਦ ਕਰੀ ਬੈਠਾ ਟਰੈਕਟਰ ਦਾ ਉਹਦੇ।
ਪਾ ਦੇ ਪਾ ਦੇ, ਕੋਈ ਨਹੀਂ ਤਾਂ ਵਾਪਸ ਕੱਢ ਦੂਗਾ ਜਿਹੜੇ ਹੋਇਆ। ਮੰਨਦਾ।
ਸਫਾਈ ਵੀ ਭਾਲਦਾ ਰੇਡੀਏਟਰ ਤੇਰਾ।
ਥੱਲੋਂ ਖੋਲ ਕੇ ਸਫਾਈ ਹੋ ਜੂ ਨਾ। ਓਏ ਇੱਧਰ ਡਾਣਾ ਦੀ ਗੱਜ।
ਨਵੀਂ ਭਾਲਦਾ ਵੀ ਪੈਪ ਓਏ। ਰੱਖ ਲੈ ਤੇ ਮੈਂ
ਉਹ ਐ ਨਹੀਂ ਪਾਉਂਦੇ ਹੁੰਦੇ, ਉਹਨੇ ਦੱਸਿਆ ਨਹੀਂ ਸੀ ਆਪਾਂ ਨੂੰ ਪੰਪ ਵਾਲੇ ਨੇ ਵੀ ਗਰਮ ਤੇ ਪਾਣੀ ਨਹੀਂ ਪਾਉਣਾ ਹੈਗਾ।
ਇੰਜਣ ਤੇ ਪਾਇਆ ਪਿਆ।
ਜੇ ਤੈਂ ਪੰਪ ਕਰਾ ਲਿਆ, ਹੁਣ ਸਾਡੇ ਵਾਲੇ ਤਾਂ ਨਹੀਂ ਕਰਾਉਣਾ ਹੈਗਾ।
ਇਹਦਾ ਵੀ ਕਰਾਵਾਂਗੇ ਸਾਲਿਆ, ਤੂੰ ਪਿੱਛੇ ਕਿਵੇਂ ਰਹਿ ਜੇ।
ਓਏ ਐ ਕਰ, ਠੰਡਾ ਹੋ ਗਿਆ ਮੜਾ ਨਹੀਂ, ਮੈਂ ਆਹ ਝਾੜ ਦੇ ਤਾਂ ਚੱਲਣ ਦੇ।
ਇਹਦੇ ਨਾਲ ਨਹੀਂ
ਰੇਸ਼ਾ ਰੁਸ਼ਾ ਕਰ
ਹੈ ਸਾਗੇ ਤੇ ਗਰਮ ਹੋ ਗਿਆ ਭੈਣ, ਸਾਗੇ ਜੇ ਹੋਇਆ ਟਰੈਕਟਰ ਗਰਮ। ਆਪਾਂ ਛੱਡਦੇ ਆ ਜੇ ਤੂੰ ਬੈਠਾ ਨਾ ਆਪਾਂ
ਨਾ, ਗਰਮ ਹੋ ਰਿਹਾ ਹੈ। ਓਏ ਓਏ, ਮੀਟ ਖਵਾ ਕੇ ਲੈਂਦੇ ਨੂੰ ਦੱਸ ਤਾਂ ਦੀ ਯਾਰ।
ਓਏ ਗਰਮ ਹੋ ਜਾਂਦਾ ਨਾ, ਮੇਰੀ ਗੱਲ ਸੁਣ। ਇਹ ਤਾਂ ਚੱਲ ਦੇਸੀ ਆ, ਉਹ ਗਰਮ ਹੋ ਜਾਂਦਾ ਓਏ, ਉਹ ਸਾਗੇ 'ਚ ਗਰਮ ਹੋ ਜਾਂਦਾ ਉਹ ਸਾਗੇ 'ਚ।
ਓਏ ਦੇਸੀ ਛੱਡ ਯਾਰ, ਚੱਲ ਦੇਸੀ ਨਾ ਦੇ ਨਾ, ਇਹਦਾ
ਆ ਟਰੈਡ ਦੇਖ ਲਓ ਬਈ ਕਿਹੋ ਜਿਹਾ ਡੈਕ ਨਾ
ਸਾਗੇ ਤੇ ਗਰਮ ਹੁੰਦਾ ਲੱਖ
ਦੇਸੀ ਹੈ।
ਤੂੰ ਡੈਕ ਤੇ
ਰੁਪਏ ਦਾ।
ਆ ਕੁੱਤੇ ਨੂੰ ਬਈ ਆਪਾਂ ਨੇ ਮੀਟ ਖਵਾ ਕੇ ਲੈਂਦਾ।
ਓਏ ਨਾ, ਓਏ ਸਾਗੇ 'ਚ ਗਰਮ ਹੋ ਜਾਂਦਾ ਓਏ, ਉਹ ਆ ਸਾਗੇ 'ਚ ਗਰਮ ਹੋਈ ਜਾਂਦਾ ਬਈ ਟਰੈਡ ਇਹਦਾ।
ਆ ਖੜ ਜਾ ਯਾਰ, ਚੰਗਾ ਚੰਗਾ। ਉਹ
ਇਹਦਾ ਡੱਕ
ਆ ਟਰੈਡ ਯਾਰ ਸਾਗੇ 'ਚ ਗਰਮ ਹੋਈ ਜਾਂਦਾ ਯਾਰ।
ਰੌਕੀ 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 ਉਰੇ ਰੌਕੀ ਰੌਕੀ ਦਾ ਚੂਹੇ ਭਾਲਦਾ ਫਿਰਦਾ। ਆਏ ਹਾਏ ਹਾਏ ਆਏ।
ਮੀਟ ਖਵਾ ਕੇ ਲਿਆਂਦਾ ਦੀ ਭੈਣ ਚੋਦਾ,
ਠੰਡਾ ਗਰਮ ਹੋ ਜੂ ਉਹਨੇ ਲਾ ਲਓ।
ਕਿੰਨੇ ਦਾ ਓਏ?
ਸਪੈਸ਼ਲ ਮੀਟ ਖਵਾਇਆਗਾ।
ਕਿੰਨੇ ਦਾ?
ਕਿੰਨੇ ਦੀ ਖਵਾਤਾ ਯਾਰ ਤੂੰ ਟਰੈਡ ਦਾ ਜੋ
ਤੂੰ ਪਹਿਲਾਂ ਟਰੈਕਟਰ ਦਾ ਹੀਲਾ ਕਰ, ਡੈਕ ਤੇ ਜ਼ੋਰ ਦਿੰਦਾ
ਕੋਈ ਨਹੀਂ ਯਾਰ।
ਗਰਮ ਹੋਈ ਜਾਂਦਾ ਤੇਰਾ ਟਰੈਡ,
ਭੈਣ ਚੋਦਾ, ਸਾਗੇ ਤੇ
ਆਏ ਹਾਏ ਹਾਏ ਹਾਏ
ਉਹ ਸਾਗੇ ਤੇ ਗਰਮ ਹੋ ਜਾਂਦਾ ਟਰੈਡ
ਗਰਮ ਹੋ ਜਾਂਦਾ।
ਜਿਮੀ।
ਯਾਰ ਤੇਰਾ, ਸਾਗੇ ਤੇ ਡੈਕ ਤੇ ਜ਼ੋਰ ਲਾ ਰੱਖ।
ਮਿੱਤਰੋ, ਮੋਟਰਸਾਈਕਲ ਹੋਇਆ ਖਰਾਬ, ਗੋਡਾ ਮਾਰੀ ਜਾਂਦੇ ਨੇ ਪੂਰਾ ਜ਼ੋਰ। ਉਹ ਦੇਖੋ ਖਰਾਬ ਹੋ ਗਿਆ, ਵਿਚਾਲੇ ਦੇ ਆਏ ਝੋਟੇ ਨੂੰ।
ਆਪਾਂ ਬਾਹੀ ਜਾਂਦੇ ਆਂਗੇ, ਬਾਹਲੀਆਂ ਝੇਡਾਂ ਕਰਦੇ ਨੇ ਮੁੰਡੇ। ਕਹਿੰਦੇ ਟਰੈਕਟਰ ਸੁਹਾਗੇ 'ਚ ਗਰਮ ਹੋ ਗਿਆ। ਜੇ ਲਵੇ ਖੜ ਜਾ ਮੁੰਡਿਆਂ ਦੇ ਤਾਂ ਵੀ ਕਹਿੰਦੇ ਨੇ ਗਰਮ ਹੋ ਗਿਆ। ਦੇਖੋ ਗਰਮ ਹੈ ਇਹ, ਉਦੋਂ ਆਪਾਂ ਮੰਨਦੇ ਪਹਿਲਾਂ ਪਾਣੀ ਨਹੀਂ ਸੀਗਾ, ਗਰਮ ਹੋ ਗਿਆ ਸੀ। ਇਹ ਗਰਮ ਹੋਣ ਵਾਲੀਆਂ ਚੀਜ਼ਾਂ ਨੇਗੀਆਂ ਮੁੰਡਿਓ। ਲੈ ਤੁਹਾਨੂੰ ਗਾਣਾ ਵੀ ਸੁਣਾ ਦਿੰਦੇ ਮਾੜਾ ਜਿਹਾ। ਸੁਹਾਗਾ ਆਪਾਂ ਨੇ ਮਾਰਤਾ, ਹੁਣ ਹੋ ਗਏ ਵਿਹਲੇ। ਆ ਖੜੇ ਨੇ ਯਾਰ ਬੇਲੀ ਆਪਣੇ ਸਾਰੇ, ਰੌਣਕ ਲੱਗੀ ਪਈ ਆ। ਕਿਉਂ ਵਿੱਕੀ, ਓਕੇ ਕੰਮ ਜਮਾ? ਵਧੀਆ। ਇੱਕ ਉਹ ਬੈਠਾ ਮੁੰਡਾ ਭੂਆ ਦਾ ਆਪਣੇ ਦਾ।
ਵਿੱਕੇ ਦਾ ਦੋ ਲਾ ਰੱਖੇ ਨੇ।
ਤੇ ਲਓ ਵੀ ਮਿੱਤਰੋ, ਜੇ ਆਪਣੀ ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਤੇ ਬਲੌਗ ਥੋੜੇ ਜਿਹੇ ਛੋਟੇ ਬਣਦੇ ਨੇ, ਤੁਹਾਨੂੰ ਪਤਾ ਬਈ ਗਰਮੀ ਹੈਗੀ, ਦਿਨੇ ਉਹਦਾ ਪੱਖੇ ਥੱਲੇ ਪਏ ਰਹਿਣੇ ਹੈਗੇ, ਤਾਂ ਕਰਕੇ ਹੱਥ ਅੰਦਰ ਕੇ ਠੰਡੇ ਠੰਡੇ ਕੰਮ ਕਰਦੇ ਆਂਗੇ। ਜੇ ਤਾਂ ਹੁਣ ਬੱਤ ਦਾ ਮੌਸਮ ਹੋਵੇ ਫਿਰ ਤਾਂ ਦਿਨੇ ਵੀ ਕੰਮ ਕਰੀਏ।
ਓਏ ਓਏ।
ਮੁੰਡੇ ਦੀ ਗੱਲ ਸੁਣੋ। ਲਓ ਵੀ ਮਿੱਤਰੋ, ਗੱਲਾਂ ਬਾਤਾਂ ਹੋ ਗਈਆਂ। ਜੇ ਆਪਣੀ ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਜ਼ਰੂਰ ਕਰਿਓ, ਆਪਣੇ ਚੈਨਲ ਨੂੰ ਕਰ ਲਓ ਫੋਲੋ। ਓਕੇ ਮਿੱਤਰੋ।